ਬਠਿੰਡਾ ਦੇ ਪਿੰਡ ਵਿਰਕ ਖੁਰਦ ਦੇ ਸਹਿਕਾਰੀ ਸਭਾ ਦੇ ਸਕੱਤਰ ਤੇ ਲੱਗੇ ਘਪਲੇਬਾਜ਼ੀ ਦੇ ਦੋਸ਼। AR ਨੇ ਕਿਹਾ, ਇਸ ਤੇ ਪਹਿਲਾਂ ਵੀ ਮਾਮਲਾ ਦਰਜ ਤੇ ਹੁਣ ਫੇਰ ਸਾਡੇ ਵੱਲੋਂ ਕੀਤੀ ਜਾ ਰਹੀ ਜਾਂਚ। ਵੀਰਵਾਰ ਨੂੰ 1 ਵਜੇ ਦੇ ਲਗਭਗ ਪਿੰਡ ਵਿਰਕ ਖੁਰਦ ਵਿਖੇ ਵੱਡੀ ਗਿਣਤੀ ਦੇ ਵਿੱਚ ਸਹਿਕਾਰੀ ਸਭਾ ਦੇ ਮੈਂਬਰ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਸਕੱਤਰ ਤੇ ਲੱਖਾਂ ਰੁਪਏ ਦੀ ਘਪਲੇਬਾਜ਼ੀ ਦੇ ਦੋਸ਼ ਲਗਾਏ। ਇਸ ਸੰਬੰਧੀ ਜਦ AR ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਤੇ ਸਾਡੇ ਵੱਲੋਂ ਪਹਿਲਾਂ ਵੀ ਇੱਕ ਮਾਮਲਾ ਦਰਜ ਕਰਵਾਇਆ ਗਿਆ ਹੈ ਤੇ ਹੁਣ ਦੁਬਾਰਾ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਤੇ ਇਸ ਨੂੰ ਸਾਡੇ ਵੱਲੋਂ ਬੁਲਾਇਆ ਗਿਆ ਹੈ ਤੇ ਜੇ ਨਾ ਆਇਆ ਤਾਂ ਫਿਰ ਦੁਬਾਰਾ ਤੋਂ ਸਾਡੇ ਵੱਲੋਂ ਥਾਣੇ ਵਿਖੇ ਸ਼ਿਕਾਇਤ ਦਿੱਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਦੇ ਵਿੱਚ ਪੀੜਤ ਲੋਕ ਅਤੇ AR।
ਨਾਮ ਹੈ ਤੇ ਕਿਹੜਾ ਪਿੰਡ ਆ?
ਮੇਰਾ ਨਾਮ ਚਰਨਮੀਤ ਸਿੰਘ ਹੈ ਜੀ, ਪਿੰਡ ਮੇਰਾ ਵਿਰਕ ਖੁਰਦ ਹੈ। ਮੇਰੇ ਡੈਡ ਦੀ ਡੈਥ 2022 ਚ ਹੋ ਚੁੱਕੀ ਹੈ ਜੀ ਤੇ ਉਹਨਾਂ ਦਾ ਚੈੱਕ 2024 ਚ ਲਾਇਆ ਗਿਆ ਜੀ। ਆਹ ਵੇਖੋ ਜੀ, ਗਲਤ ਸਾਈਨ ਕੀਤੇ ਆ ਉਹਨੇ। ਸਿਰਫ ਸੈਕਟਰੀ ਸਾਹਿਬ ਦੇ ਆ ਵੇਖੋ ਪੰਜਾਬੀ ਸਾਈਨ ਕੀਤੇ ਆ, ਡੈਡ ਇੰਗਲਿਸ਼ ਚ ਸਾਈਨ ਕਰਦੇ ਸੀਗੇ ਜੀ। ਆਹ ਸਾਈਨ ਹੋਏ ਵੇ ਆ ਵੇਖੋ ਜੀ।
ਜੀ, ਇਹ ਦੇਖੀ 14 ਪਹਿਲਾਂ।
ਮੈਂ ਇਨਸਾਫ ਚਾਹੁੰਦਾ ਜੀ, ਸੈਕਟਰੀ ਤੇ ਬਣਦੀ ਕਾਰਵਾਈ ਕੀਤੀ ਜਾਵੇ, ਇਹਨੂੰ ਸਸਪੈਂਡ ਕੀਤਾ ਜਾਵੇ। ਸਾਰੇ ਪੈਸੇ ਮੇਰੇ ਉਹਦੇ ਨੂੰ ਬਿਲਕੁਲ ਨਜਾਇਜ਼ ਪਾਏ ਗਏ ਆ, ਈਸੀ ਖਾਤੇ ਚ ਲਾਏ ਗਏ ਆ 27,000 ਰੁਪਈਆ। Thank you.
ਹਾਂਜੀ ਬਾਈ ਜੀ, ਮੈਂ ਗੁਰਮੀਤ ਸਿੰਘ ਜਿਹੜਾ ਸਾਬਕਾ ਪ੍ਰਧਾਨ ਸੀ, ਉਹਨਾਂ ਦੀ ਹੁਣ ਡੈਥ ਹੋ ਚੁੱਕੀ ਹੈ, ਉਹ ਮੇਰੇ ਬ੍ਰਦਰ ਸੀ। ਇਹ ਹੋ ਗਈ ਗੱਲ 2014-15 ਦੀ। ਉਸ ਟਾਈਮ ਰੇਸ਼ਮ ਕੁਮਾਰ ਸੈਕਟਰੀ ਦੇ ਨਾਲ ਹੁੰਦਾ ਸੀ, ਜੋ ਛਿੰਦਾ ਸੀਗਾ ਜੀ। ਜੋ ਉਦੋਂ ਰੇਹ ਦਾ ਘਪਲਾ ਦਿਖਾਇਆ ਗਿਆ ਹੈ, ਉਹ ਰੇਸ਼ਮ ਕੁਮਾਰ ਆ ਕੇ ਚੁਕਾਉਂਦਾ ਹੁੰਦਾ, ਉਹਨੂੰ ਛਿੰਦਾ ਫੋਨ ਕਰਦਾ ਹੁੰਦਾ ਸੀ, ਜੋ ਕਿ ਵਿੱਕੀ ਸੈਕਟਰੀ ਦਾ ਡੈਡੀ ਹੈ। ਉਸ ਟਾਈਮ ਉਹਨਾਂ ਨੇ ਘਪਲਾ ਪਾਤਾ 1,96,000 ਰੁਪਏ ਦੇ ਆਸੇ-ਪਾਸੇ ਜੀ ਮੇਰੇ ਬ੍ਰਦਰ ਨੂੰ। ਪ੍ਰਧਾਨ ਸੀਗੇ ਜੀ, ਉਹਨਾਂ ਤੋਂ ਸਾਈਨ ਕਰਾ ਲਏ। ਫਿਰ ਉਹਨਾਂ ਨੇ ਸੋਨਾ ਵੇਚ ਕੇ ਪੈਸੇ ਬੱਲੂਆਂ ਨੇ ਫੜਾ ਕੇ ਆਂਦਾ ਜੀ। ਪੈਸੇ ਉੱਥੇ ਦੇ ਕੇ ਆਏ ਆ। ਨਾਲ ਉਹਦੇ ਮਤਲਬ ਕਿ ਜੱਗੀ ਮੁੰਡਾ ਦਾ ਲਿਹਾਜੀ ਗਿਆ ਸੀਗਾ ਜੀ, ਕਾਕੇ ਸੁਨਿਆਰੇ ਤੋਂ ਪੈਸੇ ਲਿਆ ਕੇ ਦਿੱਤੇ ਜੀ ਸੋਨਾ ਵੇਚ ਕੇ। ਮੇਰੀ ਭਾਬੀ ਨੇ ਉਹਦਾ ਸੋਨਾ ਵੇਚਿਆ। ਮੇਰੇ ਭਤੀਜੇ ਨੇ ਵੀ ਫੋਨ ਕੀਤਾ ਸੀ, ਮੁੜ ਕੇ ਕਹਿੰਦਾ ਨੋਟਬੰਦੀ ਆ ਗਈ ਸੀ, ਕਹਿੰਦਾ ਮੈਂ ਪੈਸੇ ਵਾਪਸ ਦੇ ਦਿੱਤੇ। ਤੁਸੀਂ ਦੇਖੋ ਜੀ, ਨੋਟਬੰਦੀ ਜੇ ਆ ਗਈ ਸੀ ਉਦੋਂ ਪੈਸੇ ਕਿਉਂ ਫੜੇ ਉਹਨੇ ਫਿਰ? ਜਦੋਂ ਹੁਣ ਤੁਸੀਂ ਦੇਖੋ ਲੋਕਾਂ ਦਾ ਇੰਨਾ ਉਹਨੇ ਘਪਲਾ ਕਰ ਲਿਆ ਤੇ ਉਹ ਪੈਸੇ ਮੁੱਕਰਨੇ ਕਿਹੜਾ ਸੌਖੇ ਆ ਜੀ। ਅਸੀਂ ਕਹਿੰਦੇ ਜੀ ਉਹ ਪੈਸੇ ਵੀ ਉਹਨੂੰ ਪੈਣੇ ਚਾਹੀਦੇ ਆ, ਉਹ ਤੇ ਕੇਸ ਹੋਣਾ ਚਾਹੀਦਾ ਜੀ। ਜੋ ਕਿ ਮੇਰੇ ਪ੍ਰਧਾਨ ਭਰਾ ਦੀ ਜ਼ਮੀਨ ਅਟੈਚ ਕਰਤੀ ਪ੍ਰਧਾਨ ਦੇ ਹੋਣ ਦੇ ਨਾਤੇ, ਹੁਣ ਜੋ ਘਪਲਾ ਹੋ ਰਿਹਾ ਹੈ, ਉਹਦੇ ਵਿੱਚ ਉਹ ਪ੍ਰਧਾਨ ਨੂੰ ਵੀ ਖਿੱਚਿਆ ਜਾਵੇ, ਜਿਹੜਾ ਇਸ ਟਾਈਮ ਜਿਹੜਾ ਇਸ ਕਮੇਟੀ ਦਾ ਪ੍ਰਧਾਨ ਹੈ, ਉਹਨੂੰ ਵੀ ਨਾਲ ਖਿੱਚਿਆ ਜਾਵੇ, ਉਹਦੀ ਜ਼ਮੀਨ ਅਟੈਚ ਹੋਣੀ ਚਾਹੀਦੀ ਹੈ।
ਕਿੰਨੇ ਕੁ ਪੈਸਿਆਂ ਦਾ ਘਪਲਾ ਹੈ ਵੀਰ ਜੀ?
ਇਹ ਆ ਦੱਸ ਰਹੇ ਆ ਜੀ 90 ਲੱਖ ਰੁਪਏ ਦੇ ਕਰੀਬ ਆ ਜੀ, ਪਲੱਸ ਵੀ ਹੋ ਸਕਦਾ, ਘੱਟ ਨਹੀਂ ਗਾ ਜੀ। ਕਿਸੇ ਦਾ ਕਈ ਬੰਦੇ ਵਿਚਾਰਾ ਇੱਕ ਆਸਟ੍ਰੇਲੀਆ ਤੋਂ ਆਇਆ ਜੀ, ਗੁਰਮੇਲ ਸਿੰਘ, ਉਹ ਵੀ ਇੱਥੇ ਹੋਣਾ ਜੀ, ਉਹ ਤਾਂ ਬਾਹਰ ਸੀਗੇ ਜੀ। ਉਹਨਾਂ ਦਾ 96,000 ਰੁਪਏ ਦਾ ਚੈੱਕ ਲਾਤਾ ਚੱਕ ਕੇ ਜੀ, ਉਹਦੀ ਚੈੱਕ ਬੁੱਕ ਘਰੇ ਪਈ ਸੀਗੀ। ਉਹ ਇੰਨੇ ਘਪਲੇ ਕਰੀ ਜਾਂਦਾ ਜੀ, ਉਹਦੇ ਬਣਦੀ ਕਾਰਵਾਈ, ਪਰਚਾ ਕੱਟਣਾ ਚਾਹੀਦਾ। ਉਹਦੀ ਜ਼ਮੀਨ ਦੀ ਵੀ ਅਟੈਚ ਹੋਣੀ ਚਾਹੀਦੀ ਹੈ ਜੀ, ਪ੍ਰਧਾਨ ਦੀ ਵੀ ਹੋਣੀ ਚਾਹੀਦੀ ਹੈ।
ਲਾਭ ਸਿੰਘ ਹੈ ਜੀ।
ਕੀ ਹੋਇਆ ਬਾਪੂ ਜੀ?
ਮੇਰੇ ਨਾਲ ਘਪਲਾ ਹੋਇਆ ਜੀ।
ਕੀ ਘਪਲਾ ਹੋ ਗਿਆ ਤੁਹਾਡੇ ਨਾਲ?
ਮੈਂ 2700 ਦੀ ਰੇਹ ਲਈ ਸੀ, ਜ਼ੀਰੋ ਲਾ ਕੇ 27,000 ਬਣਾਤਾ ਜੀ। ਉਹ ਚੈੱਕ ਦੁਬਾਰਾ ਲਾ ਕੇ, ਮੇਰਾ ਚੈੱਕ ਦੁਬਾਰਾ ਲਾ ਕੇ, ਫੀਡ ਦੀ ਪਰਚੀ ਨਾਲ ਲਾ ਕੇ ਜੀ, ਫੀਡ ਮੈਂ ਲਈ ਨਹੀਂ ਜੀ, ਖਾਦ ਦੇ ਪੈਸੇ ਭਰਤੇ। ਤੇ 1350 ਦੇ ਇੱਕ ਲਈ ਸੀਗੀ ਤੇ ਜੀ, ਤੇ 4000 ਸਾਰਾ ਜੋੜ ਕੇ 2700 ਦੀ ਇੱਕ ਲਈ ਸੀ, 2700 ਦੀ ਸਾਰਾ ਜੋੜ ਕੇ 4000 ਤੇ 20 ਰੁਪਏ ਬਣਦੇ ਜੀ, 370 ਵਿਆਜ ਭਰਾ ਲਿਆ ਜੀ ਮੈਥੋਂ 16/1/22 ਨੂੰ ਜੀ, 15/1 ਨੂੰ, 25/10/24 ਨੂੰ ਵਾਪਸੀ ਕਰਤੀ ਮੈਂ 4400 ਰੁਪਈਆ ਜੀ, ਜਿਹੜੇ ਮੇਰੇ ਬਣਦੇ ਸੀਗੇ ਜੀ।
ਜੀ।
ਤੇ ਉਹ ਦੁਬਾਰਾ ਫਿਰ ਮੇਰੇ 27,000 ਕੱਢੀ ਜਾਂਦੇ ਜੀ ਮੈਨੂੰ।
ਕਿਸ ਤਰ੍ਹਾਂ ਦੀ ਮੰਗ ਕਰਦੇ ਵੀ ਜਿਹੜੇ ਇਸ ਤਰ੍ਹਾਂ ਦੇ
ਇਨਸਾਫ ਮਿਲਣਾ ਚਾਹੀਦਾ। ਨਾ ਮੈਨੂੰ ਨੋਟਿਸ ਦਿੱਤਾ ਜੀ, ਹੁਣ ਕਿਉਂ ਨਹੀਂ ਨੋਟਿਸ ਦਿੱਤਾ ਮੈਨੂੰ? ਜੇ ਦੂਜੇ ਨੂੰ ਦਿੱਤਾ, ਮੈਨੂੰ ਵੀ ਦਿੰਦੇ ਨੋਟਿਸ ਜੀ। ਜੇ ਮੈਂ ਪੈਸੇ 4400 ਰੁਪਈਆ ਭਰੀ ਬੈਠਾ ਜੀ ਤੇ ਜ਼ਮੀਨ ਮੇਰੀ ਠੇਕੇ ਤੇ 2-3 ਸਾਲ ਹੋ ਗਏ ਜੀ। ਮੈਂ ਡੀ ਸਾਹਿਬ ਤੋਂ ਮੰਗ ਕਰਦਾ ਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕਿਹੜਾ ਪਿੰਡ ਆ ਬਾਪੂ ਜੀ ਤੁਹਾਡਾ?
ਵਿਰਕ ਖੁਰਦ ਪਿੰਡ ਆ ਜੀ।
ਕੀ ਨਾਮ ਆ ਤੁਹਾਡਾ?
ਸੁਖਲੱਦਾ ਸਿੰਘ ਜੀ।
ਕਿਹੜਾ ਪਿੰਡ ਆ ਬਾਪੂ ਜੀ ਤੁਹਾਡਾ?
ਰਮਨ ਸਦਰਾ ਜੀ।
ਕੀ ਮਸਲਾ ਹੋਇਆ ਬਾਪੂ ਜੀ?
ਮਸਲਾ ਜੀ ਇਹ ਹੈ ਜੀ, ਮੈਂ 2023 ਜ਼ਮੀਨ ਮੇਰੇ ਠੇਕੇ ਤੇ ਹੈ ਜਿਹੜਾ ਉਦੋਂ ਪਹਿਲੀ ਖੇਤੀ ਕੀਤੀ, ਉਹ ਮੈਂ ਸਾਰਾ ਬਣ ਚੱਕਿਆ ਹੈਗਾ, ਸਾਰਾ ਕਲੀਅਰ ਸੀ।
ਜੀ।
ਉਸ ਤੋਂ ਬਾਅਦ ਮੈਂ 34,800 ਰੁਪਇਆ ਭਰ ਕੇ ਦੁਬਾਰਾ 26,000 ਰੁਪਇਆ ਭਰਾ ਕੇ ਗਿਆ ਸੀ। ਦੁਬਾਰਾ ਜਦੋਂ ਮੈਂ ਹੁਣ ਗਿਆ ਤੇ ਇਹਨਾਂ ਨੇ ਮੇਰੇ ਸਾਲ 15,000 ਰੁਪਇਆ ਕੱਢੀ ਬੈਠੇ ਐਡਵਾਂਸ ਬਿਨਾਂ ਮਤਲਬ ਤੋਂ। ਉਹ ਵੀ ਉਹਨਾਂ ਇੱਕ ਤੋਂ ਭਰਨਾ ਨਹੀਂ ਜਿੰਨੇ ਚਿਰ ਕਲੀਅਰ ਨਹੀਂ ਹੁੰਦਾ। ਮੈਂ ਦਿਹਾੜੀਦਾਰ ਬੰਦਾ, ਜਿਹਨੂੰ ਮਰਜ਼ੀ ਪੁੱਛ ਸਕਦੇ ਹੋ। ਹੁਣ ਵੀ ਮਜ਼ਦੂਰੀ ਤੋਂ ਹੀ ਆਇਆ ਮੈਂ ਛੱਡ ਕੇ। ਮੇਰੇ ਤਾਂ ਹੱਥ ਬੰਨ੍ਹ ਕੇ ਬੇਨਤੀ ਵੀ ਇਹ ਕੰਮ ਸਹੀ ਕੀਤਾ ਜਾਵੇ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਤੁਸੀਂ ਸਰਕਾਰ ਕੋਲੋਂ?
ਹੈਂ, ਸਹੀ ਸਹੂਲ ਹੀ ਹੋਵੇ ਜੀ, ਗਲਤ ਦਾ ਕੀ ਫਾਇਦਾ ਜੀ, ਸਹੀ ਸਹੂਲ ਹੀ ਚਾਹੀਦਾ ਜੋ ਲੋਕਾਂ ਦੀ ਮੰਗ ਹੈ ਜੀ।
ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਹਰਪਾਲ ਸਿੰਘ ਸਨ ਆਫ ਤਾਰਾ ਸਿੰਘ, ਪਿੰਡ ਵਿਰਕ ਖੁਰਦ। ਮੈਂ ਕਮੇਟੀ ਮੈਂਬਰ ਹਾਂ ਸਰ। ਅਸੀਂ ਜਦੋਂ ਇਹ ਘਪਲਾ 18,002 2025 ਤੱਕ ਦਾ, ਸਾਨੂੰ ਕੋਈ ਹਜੇ ਤੱਕ ਕੋਈ ਪਤਾ ਨਹੀਂ ਸੀ, ਕਿਸੇ ਮੈਂਬਰ ਨੂੰ ਹਜੇ ਤੱਕ ਡਿਫਾਲਟਰ ਨਹੀਂ ਕੀਤਾ ਗਿਆ ਸੀ। ਜਦੋਂ ਆ ਹੁਣ ਥੋੜਾ ਜਿਹਾ ਰੌਲਾ ਪਿਆ ਤੇ ਹੁਣ ਜਿੰਨੇ ਵੀ 5-5 7-7 ਸਾਲਾਂ ਦੇ ਮੈਂਬਰ ਜਿਹੜੇ ਭਰੀ ਜਾਂਦੇ ਸੀ, ਉਹ ਵੀ ਡਿਫਾਲਟਰ ਕੱਢੇ ਗਏ ਆ। ਅਸੀਂ ਡੀਸੀ ਸਾਹਿਬ ਨੂੰ ਵੀ ਐਪਲੀਕੇਸ਼ਨ ਦਿੱਤੀ ਹੈ, AR ਸਾਹਿਬ ਨੂੰ, DR ਸਾਹਿਬ ਨੂੰ, JR ਸਾਹਿਬ ਨੂੰ, MR ਸਾਹਿਬ ਨੂੰ, ਚੀਫ ਮਿਨਿਸਟਰ ਮੁੱਖ ਮੰਤਰੀ ਨੂੰ ਵੀ ਤੇ ਚੀਫ ਸੈਕਟਰੀ ਚੰਡੀਗੜ੍ਹ ਨੂੰ ਵੀ ਦਿੱਤੀ ਹੈ ਜੀ। ਸਾਡੀ ਹੁਣ ਦੇਖੋ ਜੀ, ਕੌਣ ਪ੍ਰਸ਼ਾਸਨ ਦੱਸੂਗਾ ਜਿਹੜਾ ਵੀ ਕੌਣ ਜ਼ਿੰਮੇਵਾਰ ਆ।
ਕੌਣ ਜ਼ਿੰਮੇਵਾਰ ਹੋ ਸਕਦਾ?
ਸਾਨੂੰ ਇੱਕ ਤਰਫਾ ਫੈਸਲਾ ਹੋਣਾ ਚਾਹੀਦਾ ਹੈ। ਸੱਚ ਦਾ ਸੱਚ, ਪਾਣੀ ਦਾ ਪਾਣੀ, ਦੁੱਧ ਦਾ ਦੁੱਧ, ਇੱਕ ਨਿਤਰਨਾ ਚਾਹੀਦਾ ਜੀ।
ਕਿੰਨੇ ਕੁ ਵਿਅਕਤੀ ਹੈਗੇ ਇਸ ਤਰ੍ਹਾਂ ਦੇ ਪੀੜਤ ਜਿਹੜੇ ਪਿੰਡ?
ਸਾਰਾ ਦੋ ਪਿੰਡ ਆ ਜੀ, ਦੋਨੇ ਪਿੰਡ ਹੀ ਹੈ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਕਾਰਵਾਈ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਜਿਹੜੀ ਸੱਚਮੁੱਚ ਸੱਚਾਈ ਦੀ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਮਸਲਾ ਹੈਗਾ ਤੁਹਾਡੇ ਪਿੰਡ ਦਾ?
ਹਾਂਜੀ, ਤੁਹਾਡਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਹੈ ਸਰਤ ਨਿਊਜ਼ ਦਾ ਜੀ। ਮੈਂ ਬਠਿੰਡਾ ਜ਼ਿਲ੍ਹਾ ਦੇ ਪਿੰਡ ਵਿਰਕ ਖੁਰਦ ਦੇ ਵਿੱਚ ਸੁਸਾਇਟੀ ਆ ਸਾਡੀ ਜੋ ਕਰਮਗੜ੍ਹ ਛਤਰਾਂ ਤੇ ਵਿਰਕ ਖੁਰਦ ਦੀ ਆ, ਉਹਦੇ ਅਸੀਂ ਅੱਜ ਹਿੱਸੇਦਾਰ ਸਾਰੇ ਜੋ 2018 ਤੋਂ ਲੈ ਕੇ ਤੇ 2025 ਤੱਕ ਸਾਨੂੰ ਬੈਂਕ ਨੇ ਕੋਈ ਡਿਫਾਲਟਰ ਨਹੀਂ ਕਰਿਆ ਤੇ ਅਸੀਂ ਪੈਸੇ ਭਰ ਚੁੱਕੇ ਹਾਂ, ਜੋ ਸਾਡੇ ਪਾਸਬੁੱਕ ਦੇ ਵਿੱਚ ਐਂਟਰੀਆਂ ਹੋਈਆਂ ਹਨ ਤੇ ਸਾਨੂੰ NOC ਵੀ ਦਿੱਤੇ ਗਏ ਆ ਤੇ ਪਰ ਬੈਂਕ ਦੇ ਬੈਂਕ ਮੈਨੇਜਰ ਵੱਲੋਂ ਸਾਨੂੰ 2025 ਦੇ ਵਿੱਚ ਨੋਟਿਸ ਭੇਜੇ ਗਏ ਵੀ ਤੁਸੀਂ ਡਿਫਾਲਟਰ ਹੋ, ਤੁਹਾਨੂੰ ਆਹ ਧਾਰਾ ਆਹ ਲਾਈ ਜਾਊ, ਆਹ ਲਾਈ ਜਾਊ, ਜਿਸ ਤੋਂ ਸਾਨੂੰ ਪਤਾ ਲੱਗਿਆ ਵਾ ਅਸੀਂ ਧੋਖਾਧੜੀ ਦੇ ਸ਼ਿਕਾਰ ਹੋਏ ਆ। ਸਾਡਾ ਇਹ ਗਬਨ ਘੱਟੋ ਘੱਟ ਦੋਨਾਂ ਪਿੰਡਾਂ ਦਾ 80 ਤੋਂ 90 ਲੱਖ ਦਾ ਹੋਇਆ ਵਾ। ਇਸ ਦੇ ਵਿੱਚ ਸਾਨੂੰ ਇਨਸਾਫ ਦੀ ਮੰਗ ਕਰਦੇ ਆ ਵੀ ਇਹ ਸਾਰੇ ਸੇਲਜ਼ਮੈਨ, ਬੈਂਕ ਅਧਿਕਾਰੀ, ਕਰਮਚਾਰੀ, ਬੈਂਕ ਮੈਨੇਜਰ ਮਿਲੀ ਭੁਗਤ ਆ ਜਿੰਨੇ ਵੀ ਹੈ ਸਾਰੇ, ਉਹ ਬਿੱਲੀ ਥੈਲੋਂ ਬਾਹਰ ਆਉਣੀ ਚਾਹੀਦੀ ਆ। ਇਸ ਬਾਰੇ ਅਸੀਂ ਸਾਰਿਆਂ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਚੀਮਾ ਸਾਹਿਬ ਜੀ ਨੂੰ, ਸਰਦਾਰ ਸਾਰੀ ਸਮੁੱਚੀ ਪੰਜਾਬ ਸਰਕਾਰ ਨੂੰ ਅਸੀਂ ਇਹ ਰਜਿਸਟਰੀਆਂ ਕਰਵਾ ਚੁੱਕੇ ਆ। ਸਾਨੂੰ ਦਫ਼ਤਰਾਂ ਦੇ ਵਿੱਚ ਗੇੜੇ ਖਾਣ ਦੇ ਬਾਵਜੂਦ ਸਾਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਸਾਨੂੰ ਇੱਥੇ ਸੱਦ ਲੈਂਦੇ ਆ 5-7 ਦਿਨਾਂ ਤੋਂ, ਇੰਸਪੈਕਟਰ ਗੁਰਮੀਤ ਕੌਰ ਆ ਜੋ ਕਿ ਹਫ਼ਤੇ ਬਾਅਦ ਸੱਦ ਕੇ ਖੱਜਲ ਖਰਾਬ ਕਰਦੇ ਆ ਤੇ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ, ਜਿਸ ਵਿੱਚ ਅਸੀਂ ਆਪਦੀ ਹੱਡ ਪਾੜਵੀਂ ਮਿਹਨਤ ਦੇ ਨਾਲ ਅਸੀਂ ਪੈਸੇ ਭਰ ਚੁੱਕੇ ਆ, ਪਰੰਤੂ ਸਾਨੂੰ ਇਹ ਡਿਫਾਲਟਰ ਕਰਕੇ ਸਾਡੇ ਜ਼ਿੰਮੇ ਦੁਬਾਰਾ ਬੈਂਕ ਮੈਨੇਜਰ ਦਬਕਿਆਂ ਦੇ ਨਾਲ ਪੈਸੇ ਭਰਵਾ ਰਿਹਾ, ਜਿਹੜਾ ਕਿ 7 ਸਾਲ ਦਾ ਨਜਾਇਜ਼ ਵਿਆਜ ਆ ਡਿਫਾਲਟਰਾਂ ਤੋਂ ਉਹ ਗਲਤ ਨਜਾਇਜ਼ ਭੁਗਤਾ ਰਿਹਾ ਸਾਡੇ ਕੋਲੋਂ। ਉਹ ਸਾਡੇ ਇਹ ਗਰੀਬ ਕਿਸਾਨ ਡਰਦੇ ਉਹ ਵੀ ਭਰਨ ਲਈ ਤਿਆਰ ਆ। ਮੈਂ ਇਹ ਆਂਹਦਾ ਵੀ ਉਹ ਜਿਹੜਾ ਬੈਂਕ ਦਾ 7 ਸਾਲ ਦਾ ਵਿਆਜ ਆ, ਡਿਫਾਲਟਰ ਹੋਏ ਵੇ ਆ, ਉਹ ਬੈਂਕ ਮੈਨੇਜਰ ਜੋ ਵੀ ਰਲੇ ਵੇ ਆ ਇਹ ਕਰਮਚਾਰੀ, ਉਹਨਾਂ ਦੇ ਸਾਰੇ ਜ਼ਿੰਮੇ ਪਾਇਆ ਜਾਵੇ ਤੇ ਇਹਨਾਂ ਨੂੰ ਬਣਦੀ ਸਜ਼ਾ ਸਰਕਾਰ ਵੱਲੋਂ ਦਿੱਤੀ ਜਾਵੇ।
ਡੀਸੀ ਸਾਹਿਬ ਨੂੰ ਨਹੀਂ ਮਿਲੇ ਤੁਸੀਂ ਇਸ ਮਸਲੇ
ਅਸੀਂ ਡੀਸੀ ਸਾਹਿਬ ਨੂੰ ਸਾਡੀ ਕਮੇਟੀ ਮਿਲੀ ਆ ਜੀ, ਉਹ ਸਾਡੀ ਇੱਥੇ ਕਮੇਟੀ ਮੈਂਬਰ ਆ, ਜੋ ਵੀ ਸਾਡੇ ਕਮੇਟੀ ਮੈਂਬਰ ਆਏ ਹੋਏ ਆ ਉਹਨਾਂ ਤੋਂ ਤਫਤੀਸ਼ ਕੀਤੀ ਜਾਵੇ।
ਮੈਂ AR Harmeet Singh Bhullar, AR Bathinda. ਜਿਹੜਾ ਵਿਰਕ ਖੁਰਦ ਜਿਹੜੀ ਸਹਿਕਾਰੀ ਸੁਸਾਇਟੀ ਹੈ, ਉਹ AR Bathinda circle ਦੇ ਅੰਡਰ ਪੈਂਦੀ ਹੈ। ਇੱਥੇ ਪਿਛਲੇ 6-7 ਮਹੀਨਿਆਂ ਤੋਂ ਜਿਹੜਾ ਇੱਥੋਂ ਦਾ ਸੈਕਟਰੀ ਹੈ, ਉਹ ਰਿਕਾਰਡ ਨਹੀਂ ਦੇ ਰਿਹਾ ਸੀ। ਵਾਰ-ਵਾਰ ਕਮੇਟੀ ਨੂੰ ਵੀ ਲਿਖਿਆ, ਕਮੇਟੀ ਨੇ ਵੀ ਕੋਈ ਕਾਰਵਾਈ ਨਹੀਂ ਕਰੀ ਉਹਦੇ ਖਿਲਾਫ। ਤਾਂ ਕਮੇਟੀ ਨੂੰ ਸਸਪੈਂਡ ਕਰਨ ਤੋਂ ਬਾਅਦ ਟਰਮੀਨੇਟ ਕਰਕੇ ਪ੍ਰਸ਼ਾਸਕ ਲਾਇਆ ਸੀ ਉੱਥੇ। ਪ੍ਰਸ਼ਾਸਕ ਦੁਆਰਾ ਉਹਨੂੰ ਮੁਅੱਤਲ ਕਰਕੇ ਜੋ ਪੜਤਾਲ ਕੀਤੀ ਗਈ ਤਾਂ 9-10 ਲੱਖ ਰੁਪਏ ਦਾ ਸਟਾਕ ਘੱਟ ਸੀਗਾ, ਕੁਝ ਵਸੂਲੀਆਂ ਰੱਖੀਆਂ ਹੋਈਆਂ ਸੀ। ਉਸ ਦੇ ਖਿਲਾਫ 3 ਜਨਵਰੀ 2025 ਨੂੰ ਪਰਚਾ ਦਰਜ ਹੋ ਗਿਆ ਸੀ। ਉਸ ਤੋਂ ਬਾਅਦ ਪੜਤਾਲ ਲਗਾਤਾਰ ਜਾਰੀ ਸੀ, ਜਿਹਦੇ ਵਿੱਚ ਹੁਣ ਲਗਭਗ 8-9 ਲੱਖ ਰੁਪਏ ਦਾ ਹੋਰ ਘਪਲਾ ਸਾਹਮਣੇ ਆਇਆ, ਜਿਹੜੀ ਲੋਕਾਂ ਦੀ ਉਹਨਾਂ ਨੇ ਵਸੂਲੀ ਰੱਖੀ ਹੈ ਤੇ ਬੈਂਕ ਜਮ੍ਹਾਂ ਨਹੀਂ ਕਰਵਾਈ। ਇਸ ਤੋਂ ਸਿਵਾਏ ਕੁਝ ਬੰਦੇ ਜਿਹੜੇ ਜਿਵੇਂ ਡੈਥ ਹੋ ਗਈ, ਉਸ ਤੋਂ ਬਾਅਦ ਚੈੱਕ ਤੇ ਸਾਈਨ ਕਰਕੇ ਉਹਨਾਂ ਦੇ ਚੈੱਕ ਚੁੱਕ ਰੱਖੇ ਸੀ, ਉਹ ਪਾ ਲਏ। ਪੜਤਾਲ ਹਜੇ ਫਾਈਨਲ ਲਗਭਗ 2-3 ਦਿਨਾਂ ਤੱਕ ਮੁਕੰਮਲ ਹੋ ਜੂਗੀ, ਪਰ ਹੁਣ ਤੱਕ ਇਹ ਲਗਭਗ 9 ਲੱਖ ਦਾ ਪਹਿਲਾਂ ਤੇ 8-9 ਲੱਖ ਦਾ ਹੋਰ, 18 ਤੋਂ 19 ਲੱਖ ਰੁਪਏ ਦਾ ਘਪਲਾ ਜਿਹੜਾ ਪ੍ਰਿਤਪਾਲ ਸਿੰਘ ਸੈਕਟਰੀ ਉੱਥੇ, ਉਹਦੇ ਖਿਲਾਫ ਸਾਹਮਣੇ ਆਇਆ। ਪਰਚਾ ਦਰਜ ਹੋ ਚੁੱਕਾ ਹੈ ਜੇ, ਗ੍ਰਿਫਤਾਰੀ ਨਹੀਂ ਹੋਈ ਉਹਦੀ।
ਹੁਣ ਜਿਹੜੀ ਇਹ ਨਵੀਂ ਮਾਮਲੇ ਸਾਹਮਣੇ ਆਇਆ ਤੁਹਾਡੀ, ਇਹਦੀ ਵੀ ਤੁਹਾਡੇ ਵੱਲੋਂ ਮਾਮਲਾ ਦਰਜ ਕਰਵਾਇਆ ਜਾਊਗਾ?
ਇਹਦੇ ਵਿੱਚ ਵੀ ਪੁਲਿਸ ਨੂੰ ਹੁਣ ਵਾਪਸ ਰਿਪੋਰਟ ਭੇਜਾਂਗੇ ਅਸੀਂ, ਜੋ ਪੜਤਾਲ ਰਿਪੋਰਟ ਫਾਈਨਲ ਆ ਗਈ ਵੀ ਇੰਨਾ ਜਿਹੜਾ ਸਟਾਕ ਹੈ, ਇੰਨਾ ਜਿਹੜਾ ਗਬਨ ਹੈ ਉਹ ਹੋਰ ਸਾਹਮਣੇ ਆਇਆ ਤੇ ਉਹਦੇ ਵਿੱਚ ਜਿਹੜੀ ਪਹਿਲਾਂ ਵਾਲੀ ਅਮਾਉਂਟ ਹੈ ਉਹਦੇ ਵਿੱਚ ਵਾਧਾ ਹੋ ਜਾਊਗਾ। ਇਸ ਦੇ ਨਾਲ ਹਜੇ ਉਹਨੇ ਰਿਕਾਰਡ ਨਹੀਂ ਸੌਂਪਿਆ, ਹਜੇ ਉਹਨੇ ਖੁਰਦ-ਬੁਰਦ ਕਰਿਆ ਹੋਇਆ ਰਿਕਾਰਡ ਸੁਸਾਇਟੀ ਵਿੱਚੋਂ ਲਗਭਗ ਉਹ ਚੱਕ ਕੇ ਲੈ ਗਿਆ। ਅਸੀਂ ਸੁਸਾਇਟੀ ਪਿਛਲੇ 6 ਮਹੀਨਿਆਂ ਤੋਂ ਬੰਦ ਪਈ ਹੈ ਤੇ ਬੈਂਕ ਤੋਂ ਰਿਕਾਰਡ ਲੈ ਕੇ ਹੀ ਸੁਸਾਇਟੀ ਦਾ ਕਾਰੋਬਾਰ ਚਲਾ ਰਹੇ ਹਾਂ। ਇਸ ਹਫ਼ਤੇ ਦੇ ਵਿੱਚ ਵਿੱਚ ਅਸੀਂ ਉਹਦਾ ਜਿਹੜਾ ਗੋਦਾਮ ਵਗੈਰਾ ਤੇ ਜਿਹੜਾ ਰਿਕਾਰਡ ਰੂਮ ਹੈ ਉਹ ਖੋਲਾਂਗੇ। ਉਹਨੇ ਰਿਕਾਰਡ ਪੇਸ਼ ਨਹੀਂ ਕਰਿਆ ਹਜੇ ਤਾਈਂ, ਉਹਨੂੰ 7 ਤਰੀਕ ਦਿੱਤੀ ਹੈ ਕੱਲ੍ਹ ਦੀ। ਜੇ ਕੱਲ੍ਹ ਤੱਕ ਉਹ ਰਿਕਾਰਡ ਨਹੀਂ ਦਿੰਦਾ ਤਾਂ ਪਰਸੋਂ 11 ਤਰੀਕ ਨੂੰ ਪੁਲਿਸ ਦੇ ਸਹਿਤ ਉਹਦਾ ਵੀਡੀਓ ਰਿਕਾਰਡਿੰਗ ਕਰਕੇ ਜਿਹੜਾ ਰਿਕਾਰਡ ਖੋਲਾਂਗੇ ਵੀ ਕੀ ਕੁਝ ਗਾਇਬ ਹੈ। ਹੁਣ ਤੱਕ POS machine ਸਾਨੂੰ ਨਹੀਂ ਮਿਲੀ ਤੇ ਜਿਹੜਾ ਸਭਾ ਦਾ ਕੰਪਿਊਟਰ ਹੈ ਉਹ ਨਹੀਂ ਮਿਲਿਆ।